ਤੂੰ ਮੇਰੇ ਜਵਾਕਾਂ ਨੂੰ ਭੜਕਾਉਣੀ ਆ, ਮੈਂ ਤਾਂ ਮਾੜਾ ਮੋਟਾ ਤੇਰਾ ਪਿਆਰ ਹੀ ਲੱਗੀ ਤੀ ਕਰਨ। ਨਹੀਂ ਮੈਂ ਤਾਂ ਤੂੰ ਦੁਬਾਰੇ ਜ਼ਹਿਰ ਵਰਗੀ ਲੱਗੀ ਬੋਲ। ਦੱਸ ਨਹੀਂ ਤੂੰ ਕੀ ਕੀ ਬੋਲਦੀ ਆ ਤੂੰ, ਹੈਂ?
ਮੰਮੀ ਮਰ ਜੂ। ਤੁਸੀਂ ਚੱਕ ਲਓ, ਮੈਂ ਨਹੀਂ ਚੱਕਦੀ।
ਚੱਲ ਮੈਨੂੰ ਚਕਾ ਫਿਰ, ਆ ਜਾ, ਮੈਂ ਲੈ ਚੱਲਦੀ ਆ।
ਹਾਂ, ਮੈਂ ਤੁਹਾਨੂੰ ਚੁਕਾ ਦੂੰਗੀ।
ਹੌਲੀ ਸਿੱਟੀ, ਮੇਰੇ ਸਿਰ 'ਚ ਮਾਰਿਆ ਕਿਤੇ। ਵੂ, ਇਹ ਤਾਂ ਬਲਾਈ ਭਾਰੀ ਨੇ। ਹਾਏ ਤੇਰਾ ਬੇੜਾ ਬਹਿ ਜੇ ਕੁੱਤੀਏ। ਆ ਜਾ ਜਾ, ਪਤਾ ਹੁਣ ਮੁੜੇ ਆਉਨੇ ਆ।
ਮੰਮੀ, ਇਹ ਤੁਸੀਂ ਕਿੱਥੇ ਲੈ ਕੇ ਆ ਰਹੇ ਹੋ? ਆਪਣੀਆਂ ਪਾਥੀਆਂ ਤਾਂ ਉੱਧਰ ਪਈਆਂ ਨਾਲੇ।
ਨਹੀਂ ਤੂੰ ਚੁੱਪ ਕਰ ਜਾ, ਕੋਈ ਨਾ, ਇਧਰ ਵੀ ਆਪਣੀਆਂ ਨੇ, ਦੱਸੀ ਨਾ ਕਿਸੇ ਨੂੰ ਚੰਗਾ। ਆਪਣੀਆਂ ਵਾਲੀਆਂ ਭਿੱਜ ਗਈਆਂ।
ਇੱਥੇ ਕਿੱਥੇ ਨੇ? ਇੱਥੇ ਕਿੱਥੇ ਪਈਆਂ ਨੇ?
ਆਹ ਦੇ ਪਈਆਂ, ਇਹ ਵੀ ਸੜਕ ਤੇ ਪਈਆਂ ਨੇ। ਉਹ ਵੀ ਕੋਈ ਨਾ ਪੁੱਤੇ ਦਾ ਟਰਾਲੀ ਵਾਲਾ ਮਿੱਧ ਜੋ। ਮੈਂ ਕਿਹਾ ਮੈਂ ਕਿਹਾ ਚੱਲ ਆਪਾਂ ਵਰਤ ਲੈਨੇ ਆ, ਆਪਣੀਆਂ ਵਾਲੀਆਂ ਗਿੱਲੀਆਂ ਨੇ, ਇਹ ਕਿਸੇ ਦੀਆਂ ਪਾਥੀਆਂ ਨੇ, ਆਪਾਂ ਫਿਰ ਦੇ ਦਾਂਗੇ।
ਮੰਮੀ, ਤੁਸੀਂ ਪੁੱਛ ਕੇ ਆਏ ਹੋ ਉਹਨਾਂ ਨੂੰ ਵੀ ਅਸੀਂ ਤੁਹਾਡੀਆਂ ਪਾਥੀਆਂ ਚੱਕਣੀਆਂ?
ਨਾ ਪੁੱਛ ਪੱਛ ਕੇ ਨਹੀਂ ਮੈਂ ਆਈ, ਕੋਈ ਨਾ ਦੇ ਦਾਂਗੇ, ਮੈਂ ਆਪੇ ਮੋੜ ਦੂੰ, ਤੂੰ ਚੁੱਪ ਕਰ ਜਾ, ਪਾਥੀਆਂ ਪਾ ਚੱਲ।
ਮੰਮੀ, ਮੈਂ ਕੋਈ ਨਹੀਂ ਪਾਉਂਦੀ ਹੈਗੀ ਇਹਨਾਂ ਨੂੰ। ਤੁਸੀਂ ਐਵੇਂ ਚੋਰੀ ਕਰਕੇ ਲੈ ਜਾਓਗੇ ਇਹਨਾਂ ਦੀਆਂ ਪਾਥੀਆਂ?
ਆਹੋ, ਕੋਈ ਚੋਰੀ ਨਹੀਂ, ਤੂੰ ਇੱਧਰ ਹਟ, ਮੈਂ ਪਾਉਣੀ ਆ, ਤਾਂ ਇੱਥੋਂ ਨਹੀਂ ਕੁਛ ਆਉਂਦਾ ਹੈਗਾ। ਊਂ ਹੀ ਕਰੀ ਜਾਂਦੀ ਆ।
ਮੰਮੀ, ਚੋਰੀ ਕਰਨਾ ਪਾਪ ਹੈ। ਤੁਸੀਂ ਕਿਸੇ ਦੀਆਂ ਪਾਥੀਆਂ ਐਵੇਂ ਕਿਵੇਂ ਚੱਕ ਰਹੇ ਹੋ?
ਨਹੀਂ ਤੂੰ
ਵਿਚਾਰੇ ਨੇ ਕਿਸੇ ਨੇ ਮਿਹਨਤ ਲਾ ਕੇ ਬਣਾਈਆਂ ਨੇ।
ਨਹੀਂ ਚੁੱਪ ਕਰ ਜਾ ਤੂੰ। ਨਹੀਂ ਬਣਾਉਂਦੇ ਨਹੀਂ, ਇਹਨਾਂ ਨੂੰ ਪੱਥਦੇ ਹੁੰਦੇ ਨੇ, ਬਣਾਉਣ ਨੂੰ ਕੀ ਸਬਜ਼ੀ ਆ ਇਹ? ਬਹਿ ਜਾ ਤੂੰ ਮੇਰੇ ਨਾਲ, ਪਾਥੀਆਂ ਪਵਾ ਜਾ, ਟਾਈਮ ਨਹੀਂ ਹੈਗਾ ਇੰਨਾ। ਆ ਸੁੱਕੇ ਸੁੱਕੇ ਜਿਹੇ ਗੋਹੇ ਪਾ ਲਾ ਸਾਰੇ।
ਮੰਮੀ, ਮੈਂ ਤੁਹਾਨੂੰ ਕਹਿੰਨੀ ਆ ਨਾ ਤੁਸੀਂ ਕਿਸੇ ਦੀਆਂ ਪਾਥੀਆਂ ਚੋਰੀ ਕਰੋ, ਅਗਲਾ ਤੁਹਾਡੇ ਨਾਲ ਲੜੂਗਾ।
ਹਾਏ ਵੇ ਰੱਬਾ, ਇਹ ਜ਼ਰੂਰ ਪਤਾ ਲਵਾ ਦੂ ਜੇ ਕਿਸੇ ਨੂੰ ਨਹੀਂ ਪਤਾ ਕਿੱਥੋਂ ਲੈ ਆਈ ਇਹਨੂੰ ਮੈਂ। ਮੈਨੂੰ ਹੀ ਪਾਉਣ ਦੇ, ਇਹ ਤਾਂ ਗਿੱਲੀਆਂ ਪਈਆਂ ਨੇ ਵੀ। ਚੱਲ ਘਰੇ ਸੁੱਕ ਜਾਣਗੀਆਂ।
ਮੰਮੀ, ਤੁਸੀਂ ਰਹਿਣ ਦਿਓ, ਮੈਂ ਕਹਿੰਨੀ ਆ। ਚਲ ਕੋਈ ਨਾ, ਮੈਂ ਤਾਂ ਵਲੌਗ ਬਣਾ ਦਿੰਨੀ ਆ।
ਚੱਲ ਮੈਂ ਹੀ ਪਾ ਲੈਨੀ ਆ, ਇਹਨੇ ਕੀ ਕਰਨਾ।
ਦੋਸਤੋ, ਮੈਂ ਤੁਹਾਨੂੰ ਦਿਖਾਨੀ ਆ, ਮੇਰੀ ਸਾਸੂ ਮਾਂ ਕਿਸੇ ਦੀਆਂ ਪਾਥੀਆਂ ਚੋਰੀ ਕਰ ਰਹੀ ਹੈ।
ਚੱਲ ਬਾਈ, ਕੁਛ ਨਹੀਂ ਹੁੰਦਾ, ਇਹ ਤਾਂ ਕਿੱਦੇ ਦੀਆਂ ਪਈਆਂ ਨੇ, ਆਪੇ ਸੁੱਕ ਜਾਣਗੀਆਂ।
ਇਹ ਦੇਖੋ ਤੁਸੀਂ, ਮੈਂ ਤੁਹਾਨੂੰ ਦਿਖਾਨੀ ਆ।
ਆਹ ਤਾਂ ਬਾਲੀਆਂ ਗਿੱਲੀਆਂ ਪਈਆਂ ਨੇ, ਕੀ ਕਰਾਂ ਮੈਂ?
ਮੰਮੀ, ਮੈਂ ਥੋੜਾ ਜਿਹਾ ਬਲੌਗ ਬਣਾਦਾ ਇਹਨਾਂ ਦਾ। ਨਹੀਂ,
ਨਹੀਂ ਤੂੰ ਕੀ ਕਰਦੀ ਆ?
ਚਲੋ ਆਪਾਂ ਮੰਮੀ ਨੂੰ ਨਹੀਂ ਦੱਸਦੇ। ਦੋਸਤੋ, ਇਹ ਨਾ ਕਿਸੇ ਗਵਾਂਢੀ ਨੇ ਪਾਥੀਆਂ ਪੱਥੀਆਂ ਹੋਈਆਂ ਨੇ ਤੇ ਤੁਸੀਂ ਧਿਆਨ ਨਾਲ ਦੇਖ ਲਓ।
ਕੁੱਤੇ ਦੀਆਂ ਆਪੇ ਸੁੱਕ ਜਾਣਗੀਆਂ ਘਰੇ। ਕੀ ਮਾੜੀਆਂ ਨੇ ਗਿੱਲੀਆਂ ਪਚਿੱਲੀਆਂ, ਬਥੇਰੀ ਧੁੱਪ ਪੈਂਦੀ ਹੈਗੀ।
ਇਹ ਮੇਰੀ ਸਾਸੂ ਮਾਂ ਹੈ, ਇਹ ਪਾਥੀਆਂ ਚੋਰੀ ਕਰ ਰਹੀ ਹੈ। ਧਿਆਨ ਨਾਲ ਦੇਖ ਲਓ ਇਹਦੀ ਸ਼ਕਲ। ਵੈਸੇ ਚੋਰੀ ਕਰਨਾ ਪਾਪ ਹੁੰਦਾ ਹੈ ਨਾ, ਮੇਰੇ ਘਰਦਿਆਂ ਨੇ ਦੱਸਿਆ। ਮੈਂ ਬਲੌਗ ਦੇ ਵਿੱਚ ਆਪਣੀਆਂ ਝੂਠੀਆਂ ਗੱਲਾਂ ਨਹੀਂ ਪਾਉਂਦੀ, ਮੈਂ ਸੱਚ ਬੋਲਦੀ ਹਾਂ।
ਨੀ ਕੀ ਕਰੀ ਜਾਨੀ ਆ ਤੂੰ?
ਮੰਮੀ, ਕੁਛ ਨਹੀਂ, ਬਸ ਮੈਂ ਤਾਂ
ਲੈ ਆਹ ਤਾਂ ਟੁੱਟੀ ਜਾਂਦੀਆਂ ਨੇ, ਚੱਲ ਗੋਹੇ ਦੇ ਆਪੇ ਕੰਮ ਆ ਜਾਣਗੇ।
ਆਹ ਦੇਖ ਲਓ ਦੋਸਤੋ, ਕਿੱਡਾ ਵੱਡਾ ਟੋਕਰਾ ਭਰ ਲਿਆ ਮੇਰੀ ਸੱਸ ਨੇ। ਚੋਰੀ ਬਹੁਤ ਕਰਦੀ ਹੈ ਇਹ। ਓ ਮਾਈ ਗॉड,
ਗਲੀਆਂ ਪਈਆਂ ਨੇ, ਇਹਨੂੰ ਪੁੱਤੀਆਂ ਲੈ ਕੇ ਨਹੀਂ ਜਾਂਦੀਆਂ ਚੱਕ ਕੇ।
ਮੈਂ ਤਾਂ ਜਾ ਕੇ ਘਰੇ ਨਾ ਮੇਰੇ ਘਰ ਵਾਲੇ ਨੂੰ ਵੀ ਦੱਸੂਗੀ।
ਚੱਲ ਇੰਨੀਆਂ ਕੀ ਮਸਾਂ ਚੱਕੂਗੀ ਇਹ ਤਾਂ। ਚੱਲ ਨੀ ਚੱਕ।
ਮੰਮੀ ਜੀ, ਮੇਰੇ ਤੋਂ ਨਹੀਂ ਆ ਚੱਕੀਆਂ ਜਾਂਦੀਆਂ।
ਚੱਕੀਆਂ ਕਿਉਂ ਨਹੀਂ ਜਾਂਦੀਆਂ? ਚੱਕ ਇਹਨਾਂ ਨੂੰ, ਮੈਨੂੰ ਨਹੀਂ ਪਤਾ ਹੈਗਾ।
ਮੈਂ ਨਹੀਂ ਚੋਰੀ ਦੀਆਂ ਪਾਥੀਆਂ ਚੱਕਦੀ।
ਲੈ ਬਹੇਲ ਕਿਸੇ ਥਾਂ ਦੀ। ਨਹੀਂ ਚੋਰੀ ਦੀਆਂ ਨਹੀਂ ਹੈਗੀਆਂ, ਇਹ ਤਾਂ ਮੇਰੀ ਸਹੇਲੀ ਹੋਈ ਆ। ਤੂੰ ਜਮਾ ਨਾ ਫਿਕਰ ਕਰ, ਮਾਫੀ ਕਹਿ ਦੂੰ ਉਹਨੂੰ।
ਮੰਮੀ, ਮੈਂ ਨਹੀਂ ਚੱਕਦੀ ਹੈਗੀ। ਮੈਂ ਤਾਂ ਗੈਰੀ ਨੂੰ ਵੀ ਦੱਸੂ ਜਾ ਕੇ ਵੀ ਤੁਸੀਂ ਚੋਰੀ ਪਾਥੀਆਂ ਚੱਕੀਆਂ।
ਇਹ ਹੁਣ ਹੀ ਮਸਤ ਗਈ, ਜੇ ਮਾੜਾ ਜਿਹਾ ਇਹਨੂੰ ਪਿਆਰ ਨਾਲ ਬੁਲਾ ਲਿਆ। ਨਹੀਂ ਤੂੰ ਮੇਰਾ ਕਹਿਣਾ ਮੰਨ ਲਾ।
ਮੈਂ ਚੋਰੀ ਨਹੀਂ ਕਰਦੀ ਜੀ, ਤੁਸੀਂ ਚੱਕ ਲਓ, ਮੈਂ ਨਹੀਂ ਚੱਕਦੀ।
ਚੱਲ ਮੈਨੂੰ ਚਕਾ ਫਿਰ, ਆ ਜਾ, ਮੈਂ ਲੈ ਚੱਲਦੀ ਆ।
ਹਾਂ, ਮੈਂ ਤੁਹਾਨੂੰ ਚੁਕਾ ਦੂੰਗੀ।
ਹੌਲੀ ਸਿੱਟੀ, ਮੇਰੇ ਸਿਰ 'ਚ ਮਾਰੇ ਕਿਤੇ। ਵੂ, ਇਹ ਤਾਂ ਬਲਾਈ ਭਾਰੀ ਨੇ। ਹਾਏ ਤੇਰਾ ਬੇੜਾ ਬਹਿ ਜੇ ਕੁੱਤੀਏ, ਨੀ ਸਿਰ 'ਚ ਮਾਰੀ ਮੇਰੇ। ਹਾਏ ਹਾਏ, ਸਿਰ ਦੁਖਣ ਲਾਊਗੀ ਮੇਰਾ ਇਹ।
ਮੰਮੀ ਚੱਲੀਏ?
ਚੱਲ ਚੱਲ ਲੰਘ ਚੱਲ, ਫਟਾਫਟ ਲੰਘ ਚੱਲ, ਚੱਲ ਨੀ ਕੋਈ ਆ ਨਾ ਜਾਵੇ, ਫਟਾਫਟ।
ਮੰਮੀ ਫਿਰ ਤੁਸੀਂ ਚੋਰੀ ਕਿਉਂ ਕਰਦੇ ਹੋ ਜੇ ਤੁਹਾਨੂੰ ਇੰਨਾ ਡਰ ਲੱਗਦਾ?
ਕੋਈ ਚੋਰੀ ਨਹੀਂ ਕਰਦੀ, ਤੂੰ ਆ ਜਾ।
ਓਹੋ, ਗਰਮੀ ਨੇ ਯਾਰ ਬੁਰਾ ਹਾਲ ਕਰ ਰੱਖਿਆ। ਇੱਕੇ ਖਨ ਕਿੱਧਰ ਲੰਘ ਗਏ ਸਾਰੇ ਉਹ। ਬਸ ਕੰਜਵੇਂ ਪੀਣੀ ਤੀ ਲੈ।
ਹਾਏ ਹਾਏ ਗੈਰੀ, ਤੁਹਾਡੇ ਤਾਂ ਲਾਈਟ ਹੀ ਨਹੀਂ ਆਉਂਦੀ ਹੈਗੀ।
ਲਾਈਟ ਤਾਂ ਹੁਣ ਮੀਂਹ ਨੇ ਪਿਆ ਦੇਖ ਸੀ, ਪੜਦਾ ਆਈ ਹੋਈ ਪਈ ਆ ਤਾਂ ਕਰਕੇ। ਹਾਂ, ਕਿਆ ਬਾਤ ਹੈ ਬਈ, ਇਹਦਾ ਸੂਟ ਪਾ ਲਿਆ ਬਈ, ਚੜਾਈਆਂ ਨੇ।
ਸੋਹਣਾ ਲੱਗਦਾ।
ਡਰ ਗਈ ਸੱਸ ਤੋਂ?
ਡਰ ਗਈ ਨਹੀਂ, ਫਿਰ ਮੈਂ ਕਿਹਾ ਵਿਚਾਰੇ ਕਹਿ ਰਹੇ ਨੇ ਪਾ ਲਵਾਂ ਹਨਾ।
ਹਾਂ, ਵਧੀਆ ਸੂਟ ਸਾਟ ਪਾ ਲਿਆ। ਉਸ ਦਿਨ ਲੋਅਰ ਟੀ ਸ਼ਰਟ ਪਾਈ ਫਿਰੀਆਂ ਦੀਆਂ।
ਬਹੁਤ ਔਖੇ ਨੇ ਪਾਣੀ ਇਹ, ਪਤਾ ਕਿੰਨੀ ਗਰਮੀ ਆ ਰਹੀ ਆ।
ਲੈ ਔਖੇ ਨੂੰ ਕੀ?
ਮੈਂ ਤਾਂ ਹੁਣੀ ਚੇਂਜ ਕਰੂੰਗੀ ਜਾ ਕੇ।
ਨਹੀਂ ਨਹੀਂ, ਵਧੀਆ ਲੱਗਦੇ ਨੇ।
ਸੱਚ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹੂੰ, ਕਿੱਧਰੋਂ ਆਏ ਤੁਸੀਂ ਪਹਿਲਾਂ ਦੱਸ ਮੈਨੂੰ ਤੂੰ।
ਮੈਨੂੰ ਮੰਮੀ ਲੈ ਗਈ ਸੀ ਆਪਣੇ ਨਾਲ, ਪਤਾ ਨਹੀਂ ਕਿਹਦੀਆਂ ਪਾਥੀਆਂ ਲਈ ਚੱਕ ਕੇ ਮੰਮੀ।
ਕਿੱਥੇ? ਕਿਉਂ ਆਪਣੇ ਪਾਥੀਆਂ ਨਹੀਂ ਹੈਗੀਆਂ?
ਮੈਨੂੰ ਕੀ ਪਤਾ,
ਹੱਦ ਆ ਤੁਹਾਡੇ ਭਾਜੀ, ਇੰਨੀਆਂ ਪਾਥੀਆਂ ਪਈਆਂ ਨੇ।
ਉਹੀ ਤਾਂ ਮੈਂ ਕਹਿ ਰਹੀ ਆ ਵੀ ਤੁਹਾਡੇ ਹੈਗੀਆਂ, ਤੁਸੀਂ ਲੋਕਾਂ ਦੀਆਂ ਕਾਹਨੂੰ ਚੱਕਦੇ ਆ?
ਹਾਂ,
ਮੰਮੀ ਚੋਰ ਨੇ ਤੁਹਾਡੇ, ਪਤਾ
ਉਹ ਉਹਨਾਂ ਕਹਿ ਰਹੇ ਹੋਣਗਾ ਤੇਰਾ ਜੁੰਡੇ ਪੱਟ ਦੂ ਤੇਰੇ ਆ ਕੇ ਉਹ ਬਣੀਆਂ ਚੋਰ ਨੇ।
ਕਿਉਂ? ਮੈਂ ਮੰਮੀ ਨੂੰ ਕਿਹਾ ਸੀ, ਮੈਂ ਤਾਂ ਮੰਮੀ ਨੂੰ ਮੂੰਹ ਤੇ ਕਹਿਤਾ, ਮੈਂ ਕਿਹਾ ਮੰਮੀ ਤੁਸੀਂ ਚੋਰੀ ਕਰਦੇ ਹੋ ਨਾ, ਚੋਰੀ ਕਰਨਾ ਬਹੁਤ ਮਾੜੀ ਗੱਲ ਆ।
ਹਾਂ ਹਾਂ, ਫਿਰ ਕੀ ਕਹਿੰਦੀ? ਓਏ ਉਹ ਤਾਂ ਓਏ ਉਹਨੇ ਕਿਤੇ ਪਾਥੀਆਂ ਪਹਿਲਾਂ ਦਿੱਤੀ ਹੋਣਗੇ ਹੁਣ, ਉਹ ਚੱਕ ਕੇ ਲਿਆਈ ਹੋਣੀ ਯਾਰ ਉਹ, ਤੈਨੂੰ ਕੀ ਪਤਾ।
ਕਹਿੰਦੀ ਕੁਛ ਨਹੀਂ ਹੁੰਦਾ। ਨਹੀਂ, ਚੋਰੀ ਲਿਆਈ ਹੈ ਚੱਕ ਕੇ ਮੰਮੀ, ਪੁੱਛਿਆ ਵੀ ਨਹੀਂ ਉਹਨੇ ਜਿਹਦੀਆਂ ਪਾਥੀਆਂ ਸੀ।
ਹੋਰ ਹੁਣ ਉਹ ਗੁਆਂਢਣਾ 50 ਵਾਲੇ ਇੱਥੇ ਪਾਥੀਆਂ ਲੈ ਜਾਂਦੀਆਂ, 100 ਪਾਥੀ ਦੇ 50 ਪਾਥੀ ਦੇ ਦੇ, ਉਹ ਲੈਣ ਗਈ ਹੋ ਕਿਸੇ ਦੀਆਂ ਲੈਣੀਆਂ ਹੋਣੀਆਂ।
ਮੈਨੂੰ ਨਹੀਂ ਪਤਾ, ਪਰ ਤੇਰੀ ਮੰਮੀ ਚੋਰ ਹੈ, ਚੋਰੀ ਕਰਕੇ ਲਈ ਆ।
ਨਹੀਂ ਹੈਗੀ। ਆਹੋ, ਕਿਸੇ ਹੋਰ ਨੂੰ ਕਹਿਣੀ ਜਾ ਕੇ, ਚੰਗਾ ਤੂੰ ਚੋਰ ਆ।
ਕਿਉਂ ਨਾ ਕਵਾਂਗੀ, ਜਾਂ ਚੋਰੀ ਕਰਦੀ ਆ ਫਿਰ ਤਾਂ ਮੈਂ ਕਹੂੰਗੀ ਨਾ।
ਆਹੋ, ਆਪਣੇ ਸੱਸ ਨੂੰ ਕਹੀ ਜਾਂਦੀ ਚੋਰਾ ਚੋਰਾ, ਲੋਕ ਤਾਂ ਕਹਿਣ
ਜੇ ਤੂੰ ਕਰੇਗਾ ਚੋਰੀ ਮੈਂ ਤਾਂ ਤੈਨੂੰ ਵੀ ਕਹੂੰਗੀ।
ਹੱਦਾਂ ਤੇਰੇ ਭਾਦੀ ਲੈ।
ਲੈ ਹੱਦ ਕਿਉਂ, ਹੱਸ ਕਿਉਂ ਰਿਹਾ?
ਹਾਂ, ਆਹ ਗੱਲਾਂ ਨੇ ਕੋਈ ਲੈ, ਮਾੜੀ ਗੱਲ ਆ ਬੜੀ ਦੇਖੀ ਇਹ ਸੱਚੀ ਯਾਰ, ਇਹ ਸੱਚੀ ਬਣਦੀ ਆ, ਐਂ ਥੋੜਾ ਹੁੰਦਾ ਯਾਰ।
ਚੋਰੀ ਕਰਨਾ ਤਾਂ ਮਾੜੀ ਗੱਲ ਹੈ, ਫਿਰ ਮੰਗ ਕੇ ਲਾ ਲਓ ਨਾ ਕਿਸੇ ਤੋਂ ਚੀਜ਼। ਚੱਲ ਤੁਸੀਂ ਪੁੱਛਿਓ, ਤੁਸੀਂ ਕਹਿਓ ਤਾਂ ਮੰਮੀ ਨੂੰ ਵੀ ਇਦਾਂ ਕਿਉਂ ਲੋਕਾਂ ਦੀਆਂ ਪਾਥੀਆਂ ਚੱਕ ਕੇ ਲਿਆਂਦੀ ਆ, ਕੱਲ ਨੂੰ ਕੋਈ ਲੜਨ ਆ ਜਾਊਗਾ ਫਿਰ ਕੀ ਫਾਇਦਾ।
ਹੋਰ ਉਹਨਾਂ ਚ ਤਾਂ ਕਰੀ ਗੱਲ ਤਾਂ ਉਹ ਕਹਿ ਦੂੰ ਮੈਂ, ਚੱਲ ਚੰਗਾ ਮੈਂ ਕਹਿ ਦੂੰ। ਉਹ ਚੰਗਾ ਮੇਰੀ ਮਾਂ ਕਹਿ ਦੂੰਗਾ ਮੈਂ।
ਹਾਂ ਦੱਸ ਕੀ ਕਹਿਣਾ?
ਉਹ ਤਾਂ ਕਰਿਆ ਪਤਾ ਉਹਦਾ ਫਾਈਲ ਦਾ
ਕਾਹਦਾ? ਫਾਈਲ ਦਾ ਕਰ ਲਿਆ ਪਤਾ, ਹਾਲੇ ਨਹੀਂ ਕੁਝ ਬਣਿਆ, ਟਾਈਮ ਲੱਗੂਗਾ।
ਕੀ ਪਤਾ ਕਰ ਲਿਆ ਹੁਣ। ਉਹ ਯਾਰ ਤੂੰ ਕਹਿ ਕੇ ਕਰਾ ਪਰ ਯਾਰ ਤੂੰ ਜਾਈ ਇੱਥੋਂ ਯਾਰ ਕਲੇਸ਼ ਚੋਂ।
ਸੱਚ ਆਪਾਂ ਫਾਈਲ ਦਾ ਤਾਂ ਕਰ ਲਾਂਗੇ, ਤੁਸੀਂ ਮੈਨੂੰ ਐਂ ਦੱਸੋ ਆਪਾਂ ਉਧਰਲੇ ਘਰ ਚੱਲੀਏ?
ਹਾਂ,
ਦੇਖੀ ਇੱਥੇ ਤਾਂ ਨਾ ਲਾਈਟ ਆਉਂਦੀ ਹੈ ਨਾ ਕੁਛ ਆ।
ਉਧਰ ਲਾਈਟ ਹੈ ਨਹੀਂ, ਉੱਥੇ ਟਰਾਂਸਫਾਰਮਰ ਧਰਨ ਵਾਲਾ, ਉੱਥੇ ਸਪਲਾਈ ਨਹੀਂ ਪਹੁੰਚੀ ਵੀ ਹਲੇ। ਉਹ ਕੋਠੀ ਨੂੰ ਟਰਾਂਸਫਾਰਮਰ ਨਵਾਂ ਰੱਖਣਗੇ ਹੁਣ ਉਹ।
ਤੁਹਾਡੇ ਏਰੀਆ 'ਚ ਕਿਤੇ ਟਰਾਂਸਫਾਰਮ ਹੀ ਨਹੀਂ ਹੈਗਾ।
ਉਹ ਹੈਗੇ ਨੇ, ਹੁਣ ਏਸੀ ਤਾਂ ਲਾ ਰੱਖੇ ਨੇ ਲੋਕਾਂ ਨੇ, ਇੰਨੀ ਗਰਮੀ ਹੋਈ ਪਈ ਆ, ਉਹ ਲੋਡ ਪਈ ਜਾਂਦਾ ਨਹੀਂ ਚੱਲਦੇ।
ਏਸੀ ਦਾ ਫਾਇਦਾ ਕੀ ਆ? 40-45 ਹਜ਼ਾਰ ਕੰਧ ਤੇ ਲਟਕਾ ਰੱਖਿਆ, ਜੇ ਟਰਾਂਸਫਾਰਮ ਹੀ ਨਹੀਂ ਹੈਗਾ ਏਸੀ ਨੂੰ ਕੀ ਕਰਨਾ?
ਉਹ ਫਿਰ ਉਹੀ ਗੱਲ ਆ, ਹੁਣ ਏਸੀ ਦਾ ਲੋਡ ਪਈਆਂ ਦਾ ਟਰਾਂਸਫਾਰਮਰ ਤੇ ਬੜੇ ਧਰਨੇ ਪੈਂਦੇ ਨੇ ਹੁਣ।
ਆ ਮੇਰਾ ਹਾਲ ਦੇਖਿਓ ਕੀ ਹੋਇਆ, ਜਿੱਦਣ ਦੀ ਮੈਂ ਤੁਹਾਡੇ ਘਰ ਆਈ ਆ ਮੈਂ ਕਾਲੀ ਹੋ ਗਈ ਆ।
ਆ ਮੈਂ ਦੇਖ ਲਾ।
ਨਹੀਂ ਮੇਰਾ ਰੰਗ ਇੰਨਾ ਚਿੱਟਾ ਸੀ।
ਹਾਂ, ਚਿੱਟਾ ਦੀ ਰੰਗ ਇਹਦਾ, ਕੋਈ ਨਹੀਂ, ਬਾਗ ਚੱਲਾਂਗੇ ਉੱਥੇ। ਅੰਦਰ ਆ ਕੇ ਬਾਹਰ ਤਾਂ ਫਿਰੀਆਂ ਨਹੀਂ ਆ।
ਮੇਰੀ ਗੱਲ ਸੁਣ ਲਓ, ਨਾਲੇ ਮੰਮੀ ਨਾਲ ਗੱਲ ਕਰ ਲਓ। ਅੱਜ ਤੋਂ ਬਾਅਦ ਜੇ ਕਿਸੇ ਦੀ ਚੋਰੀ ਕਰੀ ਨਾ ਫਿਰ ਦੇਖ ਲਿਓ।
ਤੂੰ ਹੀ ਲਾ ਟੱਕਰ ਉਹਦੇ ਨਾਲ, ਮੈਂ ਨਹੀਂ ਕੁਛ ਕਹਿਣਾ ਮਾਤਾ ਨੂੰ।
ਸਮਝਾ ਦਿਓ।
ਤੂੰ ਸਮਝਾ।
ਮੈਂ ਲਾਭੋ ਨੂੰ ਵੀ ਦੱਸੂਗੀ ਨਾਲੇ।
ਤੇਰੀ ਪਿਆਰੀ ਸਾਸੂ ਮਾਂ ਨੂੰ ਤੂੰ ਸਮਝਾ ਦੇ ਜਾ ਕੇ।
ਮੈਂ ਲਾਭੋ ਨੂੰ ਵੀ ਦੱਸੂਗੀ ਵੀ ਤੇਰੀ ਮੰਮੀ ਚੋਰੀ ਕਰਦੀ ਆ।
ਨਾ ਤੂੰ ਉਹਦੀ ਗੱਲ ਮੰਨਦੀ ਆ ਤਾਂ ਸੂਟ ਪਾ ਲਿਆ, ਉਹਨੂੰ ਤੂੰ ਵੀ ਸਮਝਾ ਦੇ, ਤੇਰੀ ਗੱਲ ਮੰਨ ਲੂਗੀ।
ਮੈਂ ਤਾਂ ਚੇਂਜ ਕਰ ਰਹੀ ਆ, ਮੈਨੂੰ ਤਾਂ ਗਰਮੀ ਆਉਂਦੀ ਆ।
ਹਾਂ, ਉਹਦੀ ਗਰਮੀ ਤੈਨੂੰ ਦੱਸੂ ਪਤਾ, ਕੋਈ ਨਾ, ਜਾ ਤੂੰ ਮਾੜਾ ਜਿਹਾ ਅੰਦਰ।
ਇੱਕ ਤਾਂ ਨਾ ਨਪੁੱਤੇ ਦੀ ਜਿੱਪ ਜੀ ਵਿਗੜ ਗਈ ਨਾ, ਮੈਨੂੰ ਕੁਛ ਦਿੰਦਾ। ਇੱਕ ਤਾਂ ਐ ਨਾ ਕਲਵਾਉਣ ਵਾਲੀ ਹੋਈ ਪਿਆ, ਟਾਈਮ ਨਹੀਂ ਲੱਗਦਾ ਨਿਗਾਹ ਗਈ।
ਮਾਤਾ।
ਹਾਂ।
ਕਿੱਧਰ ਬੈਠੀ ਆ? ਲੈ ਆ ਬੈਠੀ ਆ ਚੜੀ ਬੈੱਡਾਂ ਤੇ।
ਹਾਂ ਪੁੱਤ।
ਨਾ ਹਾਂ ਪੁੱਤ, ਐਂ ਦੱਸ, ਤੂੰ ਸਿਆਣੀ ਬਿਆਣੀ ਤੂੰ ਹੈਗੀ ਆ ਮੈਨੂੰ, ਠੀਕ ਆ? ਫਿਰ ਕਹਿੰਦੀ ਮੈਨੂੰ ਐਂ ਬੋਲਦਾ ਤੂੰ ਭੱਜ ਭੱਜ ਪੈਣਾ ਮੈਨੂੰ। ਤੂੰ ਕਿੱਥੇ ਗਈ ਤੀ ਅੱਜ ਪਹਿਲਾਂ ਦੱਸ ਪੈ, ਹੁਣ ਤੂੰ ਕਿੱਥੋਂ ਆਈ ਆ ਹੁਣ ਤੂੰ?
ਮੈਂ ਕਿੱਥੇ ਜਾਣਾ, ਮੈਂ ਕੋ ਬੱਸ ਹੀ ਨਹੀਂ ਚੜੀ, ਮੈਂ ਤਾਂ ਘਰੀ ਆ, ਘਰੀ ਕੰਮ ਨਹੀਂ ਮੁੱਕਦੇ।
ਬੱਸ ਨਹੀਂ, ਜਿੱਥੇ ਹੁਣ ਤੂੰ ਜਾ ਕੇ ਆਈ ਆ ਮੈਨੂੰ ਸਭ ਪਤਾ ਲੱਗ ਗਿਆ, ਠੀਕ ਆ? ਮੈਨੂੰ ਸਾਰਾ ਕੁਝ ਦੱਸਤਾ ਉਹਨੇ। ਕਿੱਥੇ ਗਈ ਤੀ ਹੁਣ ਤੂੰ ਉਹਨੂੰ ਲੈ ਕੇ?
ਅਸ ਤਾਂ ਪਾਥੀਆਂ ਚੱਕ ਕੇ ਲਿਆਂਦੇ ਪੁੱਤ ਆਪਣੇ ਦੂਜੇ ਵੇੜੇ 'ਚ।
ਹਾਂ, ਚੱਕ ਕੇ ਲੈ ਕੇ ਆਈ ਤੀ ਪਾਥੀਆਂ।
ਮੇਰੀ ਗੱਲ ਸੁਣ, ਦੋ ਬਾੜੇ ਨੇ ਆਪਣੇ ਉਧਰ ਬਾਗਲ 'ਚ ਗਈ ਤੀ।
ਹਾਂ, ਮੈਨੂੰ ਤਾਂ ਪਤਾ ਹੀ ਨਹੀਂ। ਉਹ ਬਾਈ ਆ ਮਾਤਾ ਨੂੰ ਸਭ ਪਤਾ, ਠੀਕ ਆ? ਚੱਕ ਕੇ ਲਿਆਈਆਂ ਪਾਥੀਆਂ, ਉਹ ਕਹਿੰਦੀ ਮਾਤਾ ਚੋਰੀ ਕਰਕੇ ਲੈ ਗਈ, ਕਹਿੰਦੀ ਪਾਥੀਆਂ ਕਿਸੇ ਦੀਆਂ।
ਨਾ ਨਾ ਪੁੱਤ, ਮੈਨੂੰ ਜਿੱਡੀ ਮਰਜ਼ੀ ਸੌਂਦ ਵਾਲਾ, ਮੈਂ ਭਲਾ ਕਿਉਂ ਚੋਰੀ ਕਰੂੰ? ਵੇ ਮੈਂ ਤਾਂ ਆਪ ਹੀ ਬਥੇਰੀਆਂ ਪਾਥੀਆਂ ਗੇੜਾ ਨਹੀਂ ਖਾਣ ਦਿੰਦੇ, ਜਿਹੜੇ ਗੁਹਾਰੇ ਲਾਏ ਪਏ ਨੇ।
ਹਾਂ, ਲਾਏ ਪਏ, ਫਿਰ ਲੋਕਾਂ ਨੇ ਪਾਥੀਆਂ ਕਿਉਂ ਚੱਕ ਲਿਆ ਤੂੰ? ਉਹਨੇ ਮੈਨੂੰ ਆਪ ਕਿਹਾ, ਝੂਠ ਨਹੀਂ ਬੋਲੀ ਚੰਗਾ ਉਹ।
ਵੇ ਕਿੱਥੇ ਹੈਗੀ? ਇਹਦੀ ਗੁੱਤਨੀ ਨੂੰ ਪਟਾ ਮੈਂ ਦਿੰਨੀ ਆ। ਮੈਂ ਕਿਹੜੀਆਂ ਪਾਥੀਆਂ ਚੱਕ ਲੀਆਂ?
ਹਾਂ। ਨਹੀਂ, ਫਿਰ ਤੂੰ ਲੈ ਕੇ ਵੀ ਨਾਲ ਉਹਨੂੰ ਤੂੰ, ਜਦ ਤੈਨੂੰ ਪਤਾ ਆ ਤੇਰੇ ਉਹਨੇ ਨਹੀਂ ਬਣਦੀ, ਤੂੰ ਨਾਲ ਲੈ ਕੇ ਜਾਨੀ ਆ।
ਹਾਏ ਹਾਏ,
ਉਹ ਗੱਦ ਲੈ ਕੇ ਖੜ ਜਾਂਦੀ ਵੀਡੀਓ ਜੀ, ਗੱਦ ਬਣਾਤੀ ਹੋਣੀ ਉੱਥੇ ਉਹਨੇ।
ਵੇ ਕਿਆ, ਮੇਰੀ ਗੱਲ ਸੁਣ, ਤੈਂ ਮੈਨੂੰ ਕਿਹਾ ਨਹੀਂ ਹੈਗਾ ਪੁੱਤ ਵੀ ਮੈਂ ਮਾਸੀ ਨਾਲ ਗੱਲ ਕਰ ਲੂੰ, ਮਾਂ ਤੂੰ ਮੇਰੇ ਘਰ ਵਾਲੀ ਨਾਲ ਪਿਆਰ ਨਾਲ ਰਹਿ, ਹੁਣ ਮੈਂ ਉਹਦੇ ਨਾਲ ਪਿਆਰ ਨਾਲ ਰਹੂੰ।
ਫਿਰ
ਦੇਖ ਉਹਨੇ ਮੇਰੇ ਨਹੁੰ ਪਾਲਸ ਲਾਤੀ, ਦੇਖ ਇੰਨੀ ਸੋਹਣੀ ਲੱਗਦੀ ਆ। ਵੇ ਗੱਲ ਸੁਣ ਮੇਰੀ, ਮੈਂ ਤਾਂ ਇਹ ਵੀ ਸੋਚੀ ਜਾਂਦੀ ਮੈਂ ਹੁਣੀ ਕੋਈ ਛੋਟੀ ਜਿਹੀ ਟੂਮਣੀ ਜਿਹੀ ਲਿਆ ਦਿੰਦੀ ਆ, ਕੰਨ ਟਕੇ ਜਾਣਗੇ ਪੁੱਤ, ਤਾਂ ਕਰਕੇ।
ਓਏ ਉਹ ਤਾਂ ਠੀਕ ਆ, ਪਰ ਜਿਹੜਾ ਤੂੰ ਆ ਤੁਸੀਂ ਕਰ ਰਹੇ ਹੋ, ਤੈਨੂੰ ਪਤਾ ਹੈ ਨਾ ਉਹ ਕਿਤੇ ਵਗ ਜੇ ਉਹ ਗੱਦ ਫੋਨ ਦੇ ਨਾਲ ਰੱਖਦੀ ਆ, ਉਹ ਫੋਨ ਉਹਦੇ ਕੋਲ ਦੀ ਕਿ ਨਾ? ਉਹਨੇ ਗੱਦ ਬਣਾ ਲਈ, ਵੀਡੀਓ ਫੜ ਕੇ ਪਿੱਛੇ ਜਰੀ ਬਣਾ ਕੇ ਨੈੱਟ ਤੇ ਪਾ ਦੂ ਉਹ। ਉਹ ਸਾਰੇ ਪਿੰਡ ਦੇ ਤੈਨੂੰ ਲੜਦੇ ਫਿਰਨਗੇ ਤੀਵੇਂ ਤੇਰੇ ਨਾਲ, ਪਹਿਲੀ ਲੜਾਈ ਪਈ ਇੰਨੀ ਪਈ ਵੀ ਹੈ ਤੇਰੀ।
ਬੂਵੇ ਬਣਾ ਲਈ।
ਬਣਾ ਲਈ, ਉਹ ਦੇਖ ਲਈ, ਤੈਨੂੰ ਦੱਸਤਾ ਮੈਂ, ਆ ਦੇਖ ਲਈ, ਚਾਰ ਦਿਨ ਪਾ ਦੂਗੇ ਕਿਤੇ ਉਹ। ਉਹਨੂੰ ਮੈਂ ਤਾਂ ਕਹਿ ਕੇ ਆਇਆ, ਉਹ ਤਾਂ ਮਹਾ ਕੋਈ ਧਾਰੀ ਪਾਥੀਆਂ ਲੈ ਗਈ ਹੋਊਗੀ, ਮਹਾ ਉਹ ਚੱਕਰ ਲੈਣ ਗਈ ਹੋਊਗੀ।
ਹਾਂ ਹਾਂ ਹਾਂ, ਧਾਰੀਆਂ ਲੈਣੀਆਂ ਸੀ, ਧਾਰੀਆਂ ਲੈਣੀਆਂ ਸੀ।
ਹਾਂ ਹਾਂ, ਕਿਉਂ?
ਹਾਂ ਹਾਂ ਪੁੱਤ, ਉਹ ਤਾਂ ਮੈਂ ਧਾਰੀਆਂ ਲੈਣੀਆਂ ਸੀ, ਉਹ ਲੈ ਕੇ ਆਈ ਤੀ। ਚੱਲ ਕੋਈ ਨਾ, ਉਹ ਕੀ ਕਹਿੰਦੀ ਆ ਮੈਨੂੰ?
ਕਿਉਂ ਹੁਣ ਤਾਂ ਉਹ ਕਹਿੰਦੀ ਕਹਿੰਦੀ ਮੈਂ ਲੈ ਕੇ ਨਹੀਂ ਆਈ ਪਾਥੀਆਂ, ਹੁਣ ਮੰਨ ਗਈ ਆਪੇ, ਦੇਖ ਲਾ ਆ ਗਈ ਨਾ ਲੈਣ ਤੇ। ਨਾਲੇ ਜਿਹੜਾ ਬਾਹਰ ਜਾਣਾ ਹੀ ਆ, ਉਹਨੂੰ ਲੈ ਜਾ ਕੁੜੀ ਨੂੰ ਨਾਲ, ਪਈ ਉਹ ਆ ਬੇਲੀ, ਉਹ ਇਹਨੂੰ ਲੈ ਗਈ ਨਾਲ, ਤੂੰ ਬਿਮਾਰ ਹੋ ਜੂ ਬਾਹਰ ਗਈ ਇਹ।
ਅੱਛਾ, ਇਹਦੀ ਬਿਮਾਰੀ ਦੀ ਫਿਕਰ ਹੋ ਗਈ, ਮੇਰੀ ਤਾਂ ਕੋਈ ਫਿਕਰ ਨਹੀਂ।
ਹੂੰ।
ਬੇ ਟੋਕਰਾ ਮੇਰੇ ਆਏ ਮਾਰਿਆ ਸਿਰ 'ਚ ਨਾ ਮੇਰੇ ਨੂੰ, ਮੇਰੇ ਤੋਂ ਉਹਦਾ ਸਿਰ ਦੁਖੀ ਜਾਂਦਾ ਭਾਈ।
ਉਹ ਫਿਰ ਉਹਨੂੰ ਕੀ ਪਤਾ, ਉਹਨੂੰ ਪਤਾ ਪਾਥੀਆਂ ਦਾ ਹੱਦ ਆ ਤੇਰੇ ਭਾਈ, ਤੂੰ ਨਾਲ ਲੈ ਗਈ ਯਾਰ।
ਬੇ ਜੇ ਕੁੜੀ ਕੰਮ ਦੀ ਹੋਵੇ ਫਿਰ ਮੈਨੂੰ ਇਹਨੂੰ ਲਿਜਾਉਣ ਦੀ ਕਾਹਨੂੰ ਲੋੜ ਪਵੇ?
ਕਿਸੇ ਗੁਆਂਢਣ ਨੂੰ ਲੈ ਆਈ ਨਾਲ, ਆਂਟੀ ਆਈ ਹੁੰਦੀ ਆ, ਉਹਨੂੰ ਲੈ ਗਿਆ ਚਾਚੀ ਨੂੰ। ਉਹ ਤੇਰੇ ਕੋਲ ਹਰੇਕ ਆਈ ਬੈਠੀ ਰਹਿੰਦੀ ਆ, ਉਹਨੂੰ ਲੈ ਗਈ ਚੱਕ ਕੇ।
ਹੁਣ ਗੁਆਂਢਣਾਂ ਜਾਣਗੀਆਂ, ਅਗਲੀਆਂ ਨੇ ਭਾਈ ਆਪਦੇ ਕੰਮ ਨਹੀਂ ਮੁੱਕਦੇ। ਹੁਣ ਅਗਲੀਆਂ ਬੇਲੀਆਂ ਨੇ ਮੇਰੇ ਨਾਲ ਤੁਰਨ ਨੂੰ।
ਆਹੋ, ਤੂੰ ਨਹੀਂ ਜਾਂਦੀ। ਜਾਂ ਤੂੰ ਜਾਂਦੀ ਹਰੇਕ ਨਾਲੇ, ਜੇ ਕਿਤੇ ਜਾਣਾ, ਮੈਂ ਫਲਾਣੇ ਦੇ ਘਰ ਲਾਉਣ ਬਾਗੀ, ਮੈਂ ਉੱਥੇ ਬਾਗੀ, ਮੈਂ ਫਲਾਣੇ ਮਕਾਨਾਂ ਦੇ ਬਾਗੀ। ਉਹ
ਮਕਾਨਾਂ ਤੇ ਤਾਂ ਭਾਈ ਹੁਣ ਜਾਣਾ ਪੈਂਦਾ ਕਈ ਵਾਰ। ਹੁਣ ਕਿਸੇ ਨੂੰ
ਉੱਥੇ ਉਹਨਾਂ ਨੂੰ ਕੀਰਨੇ ਪਾਉਣ ਤੂੰ ਸਿਖਾਉਂਦੇ ਵੀ ਐਂ ਕੀਰਨੇ ਪਾ ਲਾ।
ਵੇ ਕੀਰਨੇ ਵੀ ਕਿਸੇ ਨੂੰ ਹੀ ਪਾਉਣੇ ਆਉਂਦੇ ਹੁੰਦੇ ਨੇ।
ਹਾਂ,
ਹੁਣ ਮੈਨੂੰ ਭਾਈ ਆਉਂਦੇ ਨੇ, ਵਿੱਚ ਆਉਂਦੇ ਨਹੀਂ ਹੈਗੇ ਮੋੜ ਦੇਣੇ, ਇਹ ਮੋੜ ਦੇਣੇ ਹੁੰਦੇ ਨੇ ਭਾਈ।
ਉਹ ਚੰਗਾ, ਮੈਂ ਉਹ ਨਹੀਂ ਕਹਿਣਾ, ਤੂੰ ਮੈਨੂੰ ਐਂ ਕਹਿਣਾ, ਠੀਕ ਹੈ, ਮੈਂ ਵੀ ਕਿਹਨੂੰ ਨਾਲ ਲਿਆ ਕਰ, ਠੀਕ ਹੈ, ਉਹਨੂੰ ਨਾਲ ਨਾ ਲਿਖਿਆ ਕਰ, ਠੀਕ ਹੈ, ਤੈਨੂੰ ਦੱਸਤਾ ਮੈਂ।
ਵੇ ਚੱਲ ਭਾਈ, ਮੈਂ ਤਾਂ ਕੰਨਾਂ ਨੂੰ ਹੱਥ ਲਾ ਲੇ।
ਆਹ ਕੁੜੀ ਨੂੰ ਲੈ ਜਾ ਕਰ ਤੂੰ।
ਕੋਈ ਨਾ।
ਉਹ ਤੇਰੀ ਬਣਾ ਕੇ ਵੀਡੀਓ ਪਾ ਦੂ, ਸਾਰਾ ਪਿੰਡ ਦੇ ਨਾਲ ਪਹਿਲਾਂ ਹੀ ਲੜਦਾ ਫਿਰਦਾ, ਬੁੜੀਆਂ ਤੇਰੇ ਨਾਲ ਨਹੀਂ ਲੜਦੀਆਂ ਨੇ, ਉਹ ਹੋਰ ਲੜਨਗੀਆਂ। ਹੱਦਾ ਤੇਰੇ ਭਾਰੀ ਮਾਤਾ, ਤੂੰ ਸਮਝਦਾ ਨਾ, ਸਿਆਣੀ ਆ, ਉਹਨੂੰ ਤੂੰ ਕਿਉਂ ਕੁੜੀ ਸੀ ਫਿਰਦੀ ਹਰ ਥਾਂ ਐ?
ਬੂਵੇ।
ਬਿਮਾਰ ਹੋ ਕੇ ਪੈ ਗਈ, ਉਹਨੂੰ ਦਵਾਈ ਦਵਾਉਣਾ ਫਿਰੀ ਜਾਊਂਗਾ ਮੈਂ, ਮੈਨੂੰ ਹੋਰ ਕੰਮ ਨਹੀਂ ਕੋਈ?
ਅੱਛਾ, ਉਹ ਤਾਂ ਬਿਮਾਰ ਹੋਣ ਦੀ ਫਿਕਰ ਆ, ਮਾਂ ਦੀ ਤਾਂ ਕੋਈ ਫਿਕਰ ਨਹੀਂ ਹੁੰਦੀ ਆ ਹੋ ਜੇ।
ਲੈ, ਤੈਨੂੰ ਦਵਾਈ ਦਵਾਉਂਦਾ ਦੱਸੀ ਮੈਂ ਹੁਣ ਤੈਨੂੰ ਕੱਲ੍ਹ ਦਾ ਦਵਾਈ ਦਵਾ ਕੇ ਲਿਆਇਆ ਹਲੇ ਮੈਂ।
ਹਾਂ,
ਹੱਦਾ ਤੇਰੇ ਭਾਦੀ ਮਾਤਾ।
ਤੂੰ ਉਹਨੂੰ ਭੇਜ ਮੇਰੇ ਲਵੇ, ਉਹਦੀ ਗੁੱਤਨੀ ਨੂੰ ਬਟਾ ਮੈਂ ਦਿੰਨੀ ਆ। ਕੀ ਲੱਛਣ ਕਰਦੀ ਆ।
ਪਰ ਦੇਖ ਲੈ, ਆਪਣੀ ਗੱਲ ਤਾਂ ਨਹੀਂ ਮੰਨਦੀ ਵੀ ਹਾਂ ਮੈਂ ਕਰਿਆ ਐਵੇਂ। ਮੈਨੂੰ ਕੀ ਲੈਣਾ ਜੇ ਪੈ ਗਿਆ ਨਾ ਤੇ ਪਾਈ ਦੇਖੀ ਉਹਨੇ ਵੀਡੀਓ, ਪੱਕਾ ਦੇਖੀ ਉਹਨੇ ਵੀਡੀਓ ਬਣਾਈ ਹੋਣੀ, ਵੀਡੀਓ ਪਊਗੀ ਵੀ ਦੇਖ ਲਈ ਤੂੰ।
ਬੂਥਾ ਭੰਨ ਦੂੰ ਉਹਦਾ ਮੈਂ ਜੇ ਉਹਨੇ ਵੀਡੀਓ ਪਾਈ।
ਹਾਂ,
ਐਂ ਦੇਖ ਲਈ, ਲੋਲਾ ਖੌਂਸੜੇ ਨੇ ਇਹਨੂੰ ਘਰੋਂ ਨਾ ਕੱਢਤਾ।
ਆ ਗਈ ਨਾ, ਦੇਖ ਲਓ ਉਹੀ ਰੂਪ ਅਸਲੀ ਰੂਪ ਚ ਆਪਣੇ ਚ।
ਹੋਰ ਕੀ ਕਰਾਂ ਬੇ, ਹੁਣ ਮੈਂ ਢਲ ਗਈ ਤੀ ਤੇਰੇ ਕਹੇ ਤੋਂ।
ਤੈਨੂੰ ਮੈਂ ਹੱਥ ਬੰਨ੍ਹਦਾ, ਠੀਕ ਹੈ, ਉਹਨੂੰ ਘਰੋਂ ਬਾਹਰ ਤੂੰ ਨਾ ਲਿਜਾਇਆ ਕਰ, ਠੀਕ ਹੈ, ਉਹਨੂੰ ਘਰੇ ਬੈਠੀ ਬੈਠੀ ਰਹਿਣ ਦੇ, ਠੀਕ ਆ। ਆਹ ਕੁੜੀ ਨੂੰ ਲੈ ਜਾਇਆ ਕਰ, ਨਹੀਂ ਕਿਸੇ ਹੋਰ ਨੂੰ ਪੁੱਛ ਲਿਆ ਕਰ ਕਿਰਾਏ ਕਰੂ ਤੇ।
ਬੇ ਮੇਰੇ ਤਾਂ ਸਾਰੀ ਲਾਦ ਇਹੀ ਜੀ ਆ, ਕੋਈ ਨਹੀਂ ਕੰਮ ਦਾ ਹੈਗਾ ਮੇਰਾ।
ਹਾਂ, ਹੱਦਾ ਤੇਰੇ ਭਾਦੀ।
ਹੱਦਾ ਤੇਰੇ ਭਾਜੀ।
ਚੰਗੀ ਗੱਲ ਆ ਕੋਈ ਯਾਰ, ਇਹ ਆਲਗੋ ਚੋਰੀਆਂ ਕਰਦੀ ਫਿਰਦੀ ਆ, ਪਾਥੀ ਚੋਰ ਕਹਿਣ ਲੱਗ ਜਾਂਦੇ ਤੈਨੂੰ ਸਾਰੇ।
ਬੇ ਚੱਲ ਜਾ, ਵਗ ਜਾ, ਕਿੱਥੇ ਮੇਰਾ ਸਿਰ ਦੁਖਣ ਲਾਤਾ। ਇਧਰੋਂ ਜਾਣਾ ਨਾ ਹੋਵੇ ਜੇ।
ਪੈਰਾਂ ਤੇ ਨਹੀਂ ਪਾਣੀ ਪੈਣ ਦਿੰਦੀ। ਹਾਂ, ਨਾ ਕਹਾਵੇ ਫਿਰ।
ਤੀਵੀਂ ਦੇ ਥੱਲੇ ਲੱਗਿਆ ਫਿਰਦਾ ਇਹ, ਬਹਾਨਾ ਹੀ ਚਾਹੀਦਾ ਇਹਨੂੰ ਮਾਂ ਨੂੰ ਬੋਲਣ ਦਾ, ਸ਼ਰਮ ਨਹੀਂ ਆਉਂਦੀ ਹੈਗੀ ਇਹਨੂੰ। ਇਹਨਾਂ ਨੂੰ ਤਾਂ ਮੈਂ ਦੇਖਦੀ ਆ।
ਇਹ ਭਾਬੀ, ਮੈਂ ਨਾ ਚਣੇ ਤਾਂ ਬਾਲ ਤੇ ਕਾਲੇ ਚੁੱਲ੍ਹੇ ਤੇ।
ਹਾਂ। ਅੱਛਾ।
ਤੂੰ ਐ ਕਰ, ਮਸਾਲਾ ਕੁੱਟ ਫਟਾਫਟ, ਸਬਜ਼ੀ ਬਣਾ ਲਈ ਆ, ਫਿਰ ਰਸੋਈ 'ਚ ਗਰਮੀ ਹੋ ਜਾਂਦੀ ਹੈ।
ਮੇਰੇ ਤੋਂ ਨਹੀਂ ਬਣਦੀ ਹੈਗੀ ਸਬਜੀ ਸੁਬਜੀ।
ਕਿਉਂ?
ਤੂੰ ਬਣਾ ਲੈ ਨਾ।
ਭਾਬੀ, ਤੂੰ ਕੱਲੇ ਭਾਂਡੇ ਮਾਂਜੇ ਨੇ, ਤਾਂ ਹੀ ਤਾਂ ਮੰਮੀ ਫਿਰ ਤੈਨੂੰ ਬੋਲਦੀ ਹੈਗੀ।
ਉਹ ਮੈਂ ਤਾਂ ਥੱਕ ਗਈ, ਮੰਮੀ ਪਤਾ ਮੈਨੂੰ ਉਹ ਉੱਥੇ ਲੈ ਗਈ ਉਹ ਪਾਥੀਆਂ ਲੈਣ ਵਾਸਤੇ ਬਾੜੇ 'ਚ।
ਪਾਥੀਆਂ ਲੈਣਾ ਆਹ ਤਾਂ ਘਰ ਦੇ ਮਗਰ ਆਪਣਾ ਬਾੜਾ ਗਾ, ਐਡੀ ਦੂਰ ਕੀ ਕਰਨ ਵਗੀ ਆ ਤੁਸੀਂ?
ਉਹੀ ਤਾਂ ਮੈਂ ਕਹਿ ਰਹੀ ਆ, ਜਦੋਂ ਆਪਣੇ ਘਰੇ ਪਾਥੀਆਂ ਹੈਗੀਆਂ ਫਿਰ ਕਿਸੇ ਦੇ ਜਾਣ ਦੀ ਕੀ ਲੋੜ ਆ?
ਹਾਂ,
ਤੇਰੀ ਮੰਮੀ ਕਿਸੇ ਦੀਆਂ ਪਾਥੀਆਂ ਚੋਰੀ ਕਰਕੇ ਲਿਆਈ ਆ, ਨਾਲ ਮੈਨੂੰ ਲੈ ਕੇ ਗਈ।
ਕਿਸੇ ਦੇ? ਤੇਰੀ ਮੰਮੀ ਦਾ ਕੀ ਮਤਲਬ ਆ? ਤੇਰੀ ਵੀ ਤਾਂ ਮਾਂ ਲੱਗਦੀ ਆ ਉਹ।
ਹਾਂ ਠੀਕ ਆ, ਮੇਰੀ ਮਾਂ ਲੱਗਦੀ ਆ, ਪਰ ਜਿਹੜਾ ਬੰਦਾ ਚੋਰੀ ਕਰੇ ਉਹਨੂੰ ਮੈਂ ਮਾਂ ਕਿਵੇਂ ਕਹਾਂ? ਮੈਂ ਨਹੀਂ ਕਹਿੰਦੀ ਹੈਗੀ ਮੰਮੀ ਨੂੰ।
ਨਾਲ ਮੇਰੀ ਗੱਲ ਸੁਣ ਲੈ, ਕੋਈ ਨਹੀਂ ਚੋਰੀ ਚੋਰੀ ਕਰੀ ਉਹਨੇ, ਤੂੰ ਹੀ ਨਾ ਜਵਾ ਮਾਰ। ਉਹ ਤਾਂ ਕਿਸੇ ਤੋਂ ਲੈਣੀਆਂ ਹੋਣਗੀਆਂ।
ਮੇਰੇ ਸਾਹਮਣੇ ਕਰੀ ਐ।
ਉਹ ਕਿਸੇ ਤੋਂ ਪਾਥੀਆਂ ਲੈਣੀਆਂ ਹੋਣਗੀਆਂ।
ਨਹੀਂ ਲੈਣੀਆਂ, ਮੈਂ ਪੁੱਛਿਆ ਸੀ, ਮੈਂ ਕਿਹਾ ਤੁਹਾਨੇ ਪੁੱਛਿਆ? ਕਹਿੰਦੀ ਇਹ ਤਾਂ ਕਿਸੇ ਦੀਆਂ ਪਾਥੀਆਂ, ਕਹਿੰਦੇ ਉਹਨੂੰ ਕਿਹੜਾ ਪਤਾ ਲੱਗਦਾ ਹੈ? ਕਹਿੰਦੀ ਉਹ ਤਾਂ ਸੜਕ ਤੇ ਕੀ ਪਤਾ, ਕਹਿੰਦੇ ਉਹਨੂੰ ਪਤਾ ਨਹੀਂ ਲੱਗਣਾ ਵੀ ਕਿਹੜਾ ਚੱਕ ਕੇ ਲੈ ਗਿਆ। ਕਹਿੰਦੀ ਆਪਾਂ ਇੱਥੋਂ ਭਰ ਲੈਂਦੇ ਆ, ਆਹ ਕੀ ਕਹਿੰਦੇ ਆ ਉਹਨੂੰ, ਆਹੋ ਟੋਕਰਾ।
ਤੇਰੇ ਕੋਲੇ ਕੀ ਸਬੂਤ ਆ ਵੀ ਮੰਮੀ ਨੇ ਚੋਰੀ ਕਰੀ? ਨਾ ਤੇਰੇ ਕੋਲੇ ਕੀ ਸਬੂਤ ਆ ਵੀ ਮੰਮੀ ਨੇ ਚੋਰੀ ਕਰੀ ਆ?
ਮੰਮੀ ਨੇ ਆਪ ਕਿਹਾ ਵੀ ਮੈਂ ਤਾਂ ਚੋਰੀ ਲੈ ਕੇ ਜਾ ਰਹੀ ਹਾਂ।
ਮੰਮੀ ਤਾਂ 100 ਵਾਰੀ ਗੱਲ ਬਦਲ ਜੂ, ਝੂਠਾ ਇਲਜ਼ਾਮ ਤੇਰੇ ਤੇ ਆਊ।
ਨਾਲੇ ਆਪਣੀਆਂ ਪਾਥੀਆਂ ਹੈ ਹੀ ਨਹੀਂ ਉੱਥੇ। ਉਹ ਤਾਂ ਮੈਨੂੰ ਵੀ ਪਤਾ ਹੈ।
ਚਾਹੇ ਆਪਣੀਆਂ ਪਾਥੀਆਂ ਹੈਗੀਆਂ ਨੇ ਚਾਹੇ ਨਹੀਂ ਹੈਗੀਆਂ, ਤੂੰ ਮਾਂ ਨੂੰ ਐ ਕਿਉਂ ਕਹਿੰਦੀ ਆ ਵੀ ਉਹਨੇ ਚੋਰੀ ਕੀਤੀ ਆ?
ਕਰੀਆਂ ਨੇ।
ਜੇ ਇਹ ਇੱਥੇ ਹੀ ਹੁਣ ਤਾਂ ਇਹ ਤੇਰੀ ਸੱਸ ਆ, ਜੇ ਇੱਥੇ ਤੇਰੀ ਮਾਂ ਹੁੰਦੀ ਫਿਰ ਵੀ ਤੂੰ ਐਂ ਕਹਿੰਦੀ ਵੀ ਹਾਂ ਚੋਰੀ ਕਰੀ?
ਹਾਂ, ਮੇਰੀ ਮੰਮੀ ਨੇ ਕਿਹਾ ਜੇ ਕੋਈ ਚੋਰੀ ਕਰੇ ਤਾਂ ਐਂ ਹੀ ਕਹਿਣਾ ਵੀ ਉਹ ਚੋਰ ਹੈ।
ਉਹ ਬਸ ਕਰਿਆ ਕਰ ਭਾਬੀ, ਤੂੰ ਹੀ ਨਾ ਪਕਾਈ ਮਾਰਿਆ ਕਰ। ਜੇ ਮੰਮੀ ਨੇ ਸੁਣ ਲਿਆ ਨਾ ਤੇਰੀ ਗੁੱਤਨੀ ਪੱਟ ਦੂਗੀ ਵੀ ਤੂੰ ਉਹਨੂੰ ਚੋਰ ਚੋਰ ਨਹੀਂ ਕਹਿਣੀ ਆ ਉਹਨੂੰ।
ਐਂ ਕਿਵੇਂ ਪੱਟ ਦੂਗੀ? ਫਿਰ ਉਹਨੇ ਚੋਰੀ ਕਰੀ ਆ।
ਨਹੀਂ ਕਰੀ।
ਕਰੀ ਆ।
ਉਹਨਾਂ ਨੇ ਪਾਥੀਆਂ ਲੈਣੀਆਂ ਹੋਣਗੀਆਂ।
ਨਹੀਂ ਲੈਣੀਆਂ ਹੈਗੀਆਂ, ਮੈਂ ਪੁੱਛਿਆ ਸੀ।
ਚੱਲ ਛੱਡ ਇਹ ਗੱਲ ਦਾ ਖੜਾ ਜਾ, ਮੈਂ ਉਹ ਕਰ ਗੰਡੇ ਗੁੰਡੇ ਚੀਰਨ ਵਾਲੇ ਮਿਰਚਾਂ ਮੈਂ ਮਸਾਲਾ ਕੁੱਟ।
ਤੂੰ ਸਮਝਾਈ ਤੇਰੀ ਮੰਮੀ ਚੋਰ ਹੈ।
ਜਦੋਂ ਖੜੀ ਹੋ ਕੇ ਬੜੀ ਗੰਡੇ ਮਿਰਚਾਂ ਚੀਰ, ਮੈਂ ਮਸਾਲਾ ਕੁੱਟਾਂ।
ਮੇਰੇ ਤੋਂ ਨਹੀਂ ਹੋਣਾ, ਮੈਂ ਤਾਂ ਥੱਕ ਗਈ, ਮੈਂ ਤਾਂ ਪਹਿਲਾਂ ਨਹਾ ਕੇ ਆਈ ਹਾਂ।
ਭਾਬੀ ਹੱਥ ਲੱਗ ਜਾ ਕਰ।
ਮੇਰਾ ਤਾਂ ਸਿਰ ਦਰਦ ਹੋਣ ਲੱਗ ਗਿਆ ਪਹਿਲਾਂ।
ਤੇਥੋਂ ਹੋਊਗਾ ਕੀ ਨਹੀਂ, ਉਂਗਲਾਂ ਲਾਈ ਜਾਂਦੀ ਮੇਰੀ ਧੀ ਨੂੰ। ਤੈਨੂੰ ਮੈਨੂੰ ਕੱਸ ਦਾ ਪਤਾ ਨਹੀਂ ਲੱਗਦਾ ਹੈ? ਕੀ ਚੋਰੀ ਕਰ ਲਿਆ ਨੀ ਮੈਂ?
ਆ ਕੀ ਕਰ ਰਹੇ ਹੋ ਮੰਮੀ ਜੀ?
ਕੀ ਚੋਰੀ ਕਰ ਲਿਆ ਦੱਸੀ ਮੈਨੂੰ, ਹੈ? ਦੱਸੀ ਪਹਿਲਾਂ ਮੈਨੂੰ ਕੀ ਚੋਰੀ ਕਰ ਲਿਆ ਨੀ? ਹੁਣ ਤੂੰ ਮੈਥੋਂ ਬਚਦੀ ਨਹੀਂ ਹੈਗੀ। ਨਹੀਂ ਤੂੰ ਮੇਰੇ ਜਵਾਕਾਂ ਨੂੰ ਭੜਕਾਉਣੀ ਆ, ਮੈਂ ਤਾਂ ਮਾੜਾ ਮੋਟਾ ਤੇਰਾ ਪਿਆਰ ਹੀ ਲੱਗੀ ਤੀ ਕਰਨ। ਨਹੀਂ ਮੈਂ ਤਾਂ ਤੂੰ ਦੁਬਾਰੇ ਜ਼ਹਿਰ ਵਰਗੀ ਲੱਗੀ ਬੋਲ। ਦੱਸ ਨਹੀਂ ਤੂੰ ਕੀ ਕੀ ਬੋਲਦੀ ਆ ਤੂੰ ਹੈ?
ਹਾਏ ਮੰਮੀ ਮਰ ਜੂਗੀ, ਮਰ ਜੂਗੀ, ਗਲ
ਮੰਮੀ ਮੈਂ
ਤੂੰ ਛੱਡ ਦੇ ਮੈਨੂੰ ਅੱਜ ਇਹਨੂੰ, ਮੈਂ ਛੱਡਦੀ ਨਹੀਂ ਹੈਗੀ।
ਪਾਈ ਜੂਗੀ। ਮੇਰੀ ਗੱਲ ਨੀ ਮਾਂ, ਗੱਲ ਤਾਂ
ਇਹਨੂੰ ਬੱਚਰ ਨੂੰ ਮੈਂ ਲੈ ਗਈ ਉੱਥੇ। ਨਹੀਂ ਉਹ ਮੇਰੀ ਗਲਤੀ ਸੀ, ਮੇਰੀ ਗਲਤੀ ਸੀ, ਤੈਨੂੰ ਮੈਂ ਉੱਥੇ ਲੈ ਕੇ ਗਈ।
ਇੱਧਰ ਦੀ ਸਾਈਡ ਆ ਜਾ, ਬਚ ਜਾਏਗੀ, ਖੜੀ ਹੋ ਜਾ। ਮਾਂ ਮੇਰੀ ਗੱਲ ਸੁਣ। ਹਾਏ ਗੋਡਾ ਭੰਨਤਾ।
ਨਹੀਂ ਅੱਜ ਮੈਨੂੰ ਇੱਧਰ ਕਰ ਤੂੰ, ਇੱਧਰ ਹੋਈ ਤੂੰ, ਇੱਧਰ ਹਟ, ਪਰਾਂ ਹੋ ਜਾ ਤੂੰ ਪੁੱਤ।
ਉਹ ਟਿਕ ਜਾ ਨਾ। ਤੂੰ ਮੈਨੂੰ ਐ ਦੱਸ, ਤੂੰ ਪਾਥੀਆਂ ਕੱਲੀ ਨਹੀਂ ਜਾਣ ਸਕਦੀ ਸੀ, ਇਹਨੂੰ ਨਾਲ ਲੈ ਕੇ ਗਈਆਂਗੀ?
ਨਹੀਂ ਮੈਂ ਤਾਂ ਉਹੀ ਲੈ ਗਈ, ਮਹਾ ਕੰਮ ਧੰਦਾ ਰਹਿਣ ਤਰੀਕਾ ਆ ਜਾਊਗਾ।
ਮੰਮੀ ਫਿਰ ਤੁਸੀਂ ਸੱਚ ਦੱਸੋ, ਚੋਰੀ ਕਰਕੇ ਲਿਆਏ ਆ ਨਾ?
ਤੂੰ ਚੁੱਪ ਕਰ ਜਾ, ਮੈਂ ਮਾਰ ਕੇ ਮੁੱਕੀ ਤੇਰੇ ਦੰਦਣ ਪਾ ਦੂੰ। ਤੂੰ ਪਹਿਲਾਂ ਤਾਂ ਮੁੰਡੇ ਨੂੰ ਭੜਕਾਇਆ, ਨਹੀਂ ਤੂੰ ਮੇਰਾ ਨਾਮ ਬਦਨਾਮ ਕਰਨ ਲੱਗੀ ਪਈ ਆ ਮੇਰੀ ਧੀ ਸਾਹਮਣੇ, ਮੇਰੇ ਪੁੱਤਾਂ ਸਾਹਮਣੇ।
ਮੰਮੀ ਫਿਰ ਤੁਸੀਂ ਝੂਠ ਕਾਹਤੋਂ ਬੋਲਦੇ ਹੋ?
ਨਹੀਂ ਤੇਰਾ ਸਰ ਬੋਲਦੀ ਆ ਝੂਠ ਬਹਿਲੇ, ਮੇਰੀਆਂ ਪਾਥੀਆਂ ਤੇ ਉਹ ਪੁੱਤ ਝੂਠ ਬੋਲਦੀ ਆ ਇਹ।
ਨਹੀਂ ਹੈਗੀਆਂ ਤੁਹਾਡੀਆਂ ਪਾਥੀਆਂ, ਨਹੀਂ ਹੈਗੀਆਂ ਤੁਹਾਡੀਆਂ ਤਾਂ ਆ ਪਈਆਂ ਨੇ ਬਾਹਰ ਬਾੜੇ 'ਚ।
ਲੈ ਨਹੀਂ ਤੈਨੂੰ ਕੀ ਪਤਾ, ਤੂੰ ਤਾਂ ਕੱਲ ਦੀ ਆ, ਚਾਰ ਪੰਜ ਬਾੜੇ ਨੇ ਮੇਰੇ ਘੱਟੋ ਘੱਟ।
ਤੁਸੀਂ ਮੈਨੂੰ ਆਪ ਹੀ ਤਾਂ ਦੱਸਿਆ ਸੀ ਵੀ ਮੇਰੀਆਂ ਨਹੀਂ ਹੈਗੀਆਂ ਤਾਂ ਕਿਸੇ ਦੀਆਂ ਨੇ। ਤੁਸੀਂ ਮੈਨੂੰ ਇਹ ਕਿਹਾ ਸੀ ਵੀ
ਚੁੱਪ ਕਰ ਜਾ, ਜਵੜ ਤੇ ਮਰੂ ਕੁਣੀ।
ਮੇਰੀ ਗੱਲ ਸੁਣ ਲੱਭੋ।
ਦੱਸਾਂ ਫਿਰ, ਉਹ ਤਾਂ ਪੁੱਤ ਤੇਰੀ ਚਾਚੀ ਦੀਆਂ ਪਾਥੀਆਂ ਦੀ, ਮਾਂ ਚੱਲ ਸੁੱਕੀਆਂ ਪਈਆਂ ਨੇ ਆਪਣੀਆਂ ਗਿੱਲੀਆਂ ਤੇ ਤਾਂ ਲਈ।
ਨਾ ਮੈਨੂੰ ਐ ਦੱਸ, ਜਦੋਂ ਤੂੰ ਪਾਥੀਆਂ ਲੈਣ ਜਾਣਾ ਹੁੰਦਾ ਇਹਨੂੰ ਕਾਹਤੋਂ ਲੈ ਕੇ ਗਿਆ? ਤੂੰ ਮੈਨੂੰ ਲੈ ਕੇ ਚੱਲਿਆ ਕਰ। ਇਹੋ ਜਿਹੇ ਘਰ ਦੇ ਕੰਮਾਂ 'ਚ ਜਿਹ 'ਚ ਵਾਧਾ ਹੋਵੇ ਉਹ 'ਚ ਮੈਂ ਜਾਊ, ਇਹਨੂੰ ਕੰਮੇ ਨੂੰ ਨਹੀਂ ਲੈ ਕੇ ਜਾਣਾ।
ਪਤਾ ਲੱਗ ਗਿਆ ਮੇਰੀ ਧੀ ਦਾ ਕਿੰਨੀ ਸਿਆਣੀ ਆ। ਨੀ ਇੱਕ ਤੂੰ ਤਾਂ ਘਾਟੇ ਦਾ ਬਣ ਜਾ, ਮੈਂ ਦੇਖ ਲਈ ਤੇਰੇ ਤੇ ਤਾਂ ਯਕੀਨ ਕਰਨਾ ਨਾ।
ਤੂੰ ਮੈਂ ਐ ਕਰ ਬੀਬੀ, ਤੂੰ ਚੱਕ ਲਈ ਪਾਥੀਆਂ, ਚੱਕ ਲਈ ਤਾਂ ਤੂੰ ਐ ਕਰ ਜਾ, ਉਹਨਾਂ ਨੂੰ ਭੰਨ ਕੇ ਕੋਠੇ ਤੇ ਪਾ ਦੇ, ਛੇਤੀ ਸੁੱਕ ਜਾਣਗੇ।
ਹਾਂ
ਜਾ ਭੱਜ
ਚੱਲ ਕੋਈ ਨਾ, ਤਾਂ ਮੈਂ ਪਾ ਦਿੰਦੀ ਆ। ਇਹਨੂੰ ਸਮਝਾ ਦੇ ਮਾੜਾ ਮੋਟਾ, ਨਹੀਂ ਇਹ ਤਾਂ ਡੌਂਡ ਕੀ ਪਿੱਟੀ ਜਾਂਦੀ ਆ।
ਜਾ, ਸਮਝਾ ਦੂੰਗੀ ਮੈਂ, ਤੂੰ ਜਾ।
ਨਾਲੇ ਇਹਨੂੰ ਪੜਿਆ ਕੇ ਪੁੱਛ ਲਈ ਵੀਡੀਓ ਬੂਡੀਓ ਤਾਂ ਨਹੀਂ ਬਣਾਈ ਹੈਗੀ।
ਮੈਂ ਕਰ ਦੂੰਗੀ, ਡਿਲੀਟ ਕਰ ਦੂੰਗੀ।
ਮੰਮੀ ਤੁਸੀਂ ਸੱਚ ਨਹੀਂ ਬੋਲਦੇ ਹੈਗੇ।
ਨਹੀਂ ਸੱਚ ਬੋਲਦੀ ਮੰਮੀ, ਨਹੀਂ ਬੋਲਦੀ ਸੱਚ।
ਨਹੀਂ ਤਾਂ।
ਮੈਨੂੰ ਇੱਕ ਗੱਲ ਦੱਸ ਲੱਭੋ, ਇਹ ਸ਼ੁਰੂ ਤੋਂ ਹੀ ਚੋਰੀ ਕਰਦੇ ਨੇ?
ਉਹ ਟਿਕ ਜਾ, ਕਿਉਂ ਮੁੱਕੀਆਂ ਖਾਏਂਗੀ? ਦੰਦ ਕੱਢੀ ਜਾਂਦੀ ਆ, ਤਾਂ ਹੀ ਤਾਂ ਉਹ ਛੱਤਰ ਲਾਉਂਦੀ ਆ ਤੇਰੇ। ਗੱਲ ਸੁਣ ਲੈ, ਜਦੋਂ ਮੰਮੀ ਇਹ ਜਿਹਾ ਕੋਈ ਕੰਮ ਕਰਦੀ ਹੁੰਦੀ ਆ, ਤੂੰ ਨਾਲ ਨਾ ਜਾਇਆ ਕਰ, ਐਵੇਂ ਤੈਨੂੰ ਘਰੋਂ ਕਢਾ ਦੂਗੀ, ਮੁੜ ਕੇ ਝਾਕੀ ਚੱਲੇ।
ਮੇਰੀ ਗੱਲ ਸੁਣ, ਮੈਂ ਝੂਠ ਤਾਂ ਨਹੀਂ ਬੋਲ ਰਹੀ? ਸੱਚੀ ਚੋਰੀ ਕਰਕੇ ਲਈ ਹੈ ਨਾ?
ਨਹੀਂ, ਸੱਚੀ ਚੋਰੀ ਕਰਕੇ ਲਈ ਆਹੋ, ਟਿਕ ਲੈ।
ਫਿਰ ਤੁਸੀਂ ਰੋਕਦੇ ਕਾਹਤੋਂ ਨਹੀਂ?
ਉਹ ਰੋਕ ਤਾਂ ਦਿੱਤੀ ਤੇਰੇ ਸਾਹਮਣੇ, ਕਹਿ ਤਾਂ ਦਿੱਤਾ ਵੀ ਇਹੋ ਜਿਹਾ ਕੰਮ ਨਹੀਂ ਕਰਨਾ।
ਮੰਨਦੀ ਤਾਂ ਹੈ ਨਹੀਂ, ਕਹਿੰਦੀ ਮੈਂ ਤਾਂ ਚੱਕੀਆਂ ਨਹੀਂ।
ਫਿਰ ਨਹੀਂ ਮੰਨਦੀ ਅਗਲੀ, ਨਾ ਮੰਨਣ ਦੇ, ਤੈਂ ਕੀ ਲੈਣਾ? ਤੂੰ ਆਪਦਾ ਕੰਮ ਕਰ ਜਾ, ਗੰਢੇ ਚੱਕ ਕੇ ਲਿਆਉਣ ਵਾਲੇ ਮਿਰਚਾਂ, ਖੜੀ ਹੋ ਜਾ।
ਹੋ ਜਾ ਖੜੀ, ਇੱਕ ਤਾਂ ਮਸਾਂ ਹੀ ਤੁਰਦੀ ਆ, ਜਿਵੇਂ ਹੱਡਾਂ 'ਚ ਜਾਨ ਨਹੀਂ ਹੁੰਦੀ।
ਖੜੀ ਕਰ ਦੇ ਜਾਨੀ। ਹਮ।
ਐਕਸ਼ਨ।
ਪਤਾ ਹੀ ਆ ਮਾਸੀ ਕਿੰਨੇ ਕੁ ਪਾਣੀ ਚ ਆ, ਜਿੰਨੀ ਧਰਤੀ ਦੇ ਉੱਤੇ ਆ ਨਾ ਉਦੋਂ ਦੁੱਗਣੀ ਥੱਲੇ ਆ ਗਈ। ਆ ਦੇਖ ਲੈ ਮੇਰੇ ਵਾਲਾ ਮਾਸੜ ਵਿਚਾਰਾ ਮੰਜੇ ਤੇ ਪਾਤਾ ਗੋਡਾ ਤੋੜ ਕੇ, ਆ ਗੱਲਾਂ ਮਾਰਦੇ ਆ। ਭਾਬੀ ਇਹਨੂੰ ਕੁਛ ਸਿਖਾਉਣਾ ਨਹੀਂ ਹੈਗਾ।
ਸੱਚੀ ਮਾਸੀ?
ਹੁਣ ਕੱਟ ਲਾ ਲਾ ਬਾਈ ਬਣ ਕੇ ਕੱਟ ਲਾ ਲਾ।
ਐਕਸ਼ਨ।
ਉਹ ਪਤਾ ਮਾਸੀ ਮੈਨੂੰ ਤੂੰ ਕਿੰਨੇ ਕ ਪਾਣੀ ਚ ਆ, ਜਿੰਨੀ ਧਰਤੀ ਦੇ ਉੱਤੇ ਆ ਨਾ ਉਨੀ ਥੱਲੇ ਆ ਤੂੰ। ਮਾਸੜ ਵਿਚਾਰਾ ਖੁੰਝੇ ਲਾ ਰੱਖਿਆ, ਉਹਨੂੰ ਪੁੱਛ ਕੇ ਦੇਖ ਗੋਡਾ ਤੋੜ ਕੇ ਨਾ ਉਹ ਤੁਰਨ ਜੋਗਾ ਛੱਡਿਆ ਨਾ ਵਾਸਤਾ।
ਹਾਂ ਹਾਂ, ਕਹ ਮੇਰੀ ਗੱਲ ਸੁਣ ਮਾਂ, ਮੈਂ ਮਾਸੀ ਆਕੜ ਚ ਨਹੀਂ ਬੋਲੀ ਮੇਰੇ ਨਾਲ, ਕਹ ਮੈਂ ਕਿਹਾ ਤੇ ਉਹਨੂੰ ਛੱਡਿਓ ਨਾ।
ਹੂੰ।
ਠੀਕ ਆ?
ਘੱਟ ਤਾਂ ਮਾਸੀ ਨਹੀਂ ਹੈਗੀ, ਕਿਸੇ ਦਾ ਕੀ ਕਸੂਰ ਆ ਹਨਾ?
ਕਹ ਹੁਣ ਤੂੰ ਮੂੰਹ
ਮਾਸੀ ਆ ਕੇ ਲੜਾਈਆਂ ਪਾਉਂਦੀ ਆ।
ਬਈ ਮੇਰੇ ਜਵਾਕ ਨਹੀਂ ਘੱਟ ਹੈਗੇ।
ਪਹਿਲਾਂ ਮਾਸੜ ਦਾ ਗੋਡਾ ਤੋੜ ਕੇ ਆ ਗਈ।
ਇਹਨੂੰ ਇੱਧਰ ਧਰ ਲਓ ਉਹਨੂੰ।
ਬਈ ਉਹਨਾਂ ਦਾ ਆਪਸ ਵਿੱਚ ਦਾ ਮਾਮਲਾ, ਤੁਸੀਂ ਕੀ ਲੈਣਾ ਹੈ? ਮੇਰੀ ਭੈਣ ਨੂੰ ਤੁਸੀਂ ਜਲੀਲ ਕਰ।
ਹੂੰ।
ਪਹਿਲਾਂ ਮਾਸੀ ਨੇ ਮਾਸੜ ਦਾ ਗੋਡਾ ਤੋੜਿਆ ਹੈ, ਫਿਰ ਆ ਇਹਦੇ ਤੇ ਹੱਥ ਚੱਕ ਲਿਆ ਵਿਚਾਰੇ ਤੇ।
ਉਹ ਦੱਸ ਮੈਂ ਕੀ ਆਖਦੀ ਮਾਸੀ ਨੂੰ?
ਹੈ। ਫਿਰ ਮਾਸੀ ਨੇ ਉਹਨੇ ਭਜਾਤਾ।
ਐ ਨਾ ਭਾਈ ਕਰੇ ਕਰੋ,
ਉਹ ਫਿਰ ਐਂ ਆਪਾਂ ਕਹਾਉਂਦੇ ਨਹੀਂ ਹੈਗੇ ਫਿਰ ਐਂ।
ਹਾਂ, ਫਿਰ ਮੰਮੀ ਰੁੱਸੀ ਬੈਠੀ ਆ ਕਹਿੰ
ਮੇਰੀ ਭੈਣ ਭਜਾ ਕੇ ਰੱਖਤੀ। ਮੈਂ ਅੱਜ ਭਾਈ ਬਾਲੇ ਗੁੱਸੇ ਜਾ ਮੇਰੀ ਭੈਣ ਨੂੰ ਲੈ ਕੇ ਆ, ਬਈ ਮੇਰਾ ਤਾਂ ਜੀ ਨਹੀਂ ਲੱਗਦਾ।
ਜਾਂ ਤੂੰ ਭੈਣ ਕੋਲ ਬਾਇਆ ਮਾਤਾ, ਫਿਰ 2 ਦਿਨ ਲਾਇਆ।
ਅਸੀਂ ਤਾਂ ਨਹੀਂ ਲੈ ਕੇ ਆਂਦੇ ਭਾਈ।
ਆਹੋ, ਮੈਨੂੰ ਕੱਢ ਦੇ ਕੰਜਰਾ ਇੱਥੋਂ ਤੂੰ।
ਮਾਤਾ ਤੂੰ ਵੀ ਜਾ ਭੈਣ ਕੋਲ 2 ਦਿਨ ਲਾਇਆ, ਠੀਕ ਆ?
ਓਏ ਵਿੱਚ ਦੀ ਆਏ ਕਹਿੰਦੀ ਤੂੰ ਮੈਨੂੰ, ਕਹਿ ਮੈਂ ਐ ਕਰ ਪੰਜ ਚਾਰ ਦਿਨ ਤੂੰ ਲਾਇਆ, ਆਹੋ ਸਾਨੂੰ ਖੁੱਲਾ ਹੋ ਜਾਣਗੀਆਂ।
ਫਿਰ ਤੂੰ ਵੀ ਜਾਇਆ ਉੱਥੇ।
ਮੈਂ ਕਦੋਂ ਹਨਾ ਵੀ ਤੂੰ ਤਾਂ ਇਹੀ ਚਾਹੁੰਦਾ, ਤੂੰ ਤਾਂ ਮੈਨੂੰ ਕੱਢ ਕੇ ਹੀ ਰਾਜੀ ਆ ਕੰਜਰਾ, ਜਾਣ ਕੇ ਕਹਿਣਾ ਮੈਨੂੰ ਸਭ ਪਤਾ ਤੇਰਾ।
ਦੋਵੇਂ ਕੱਢ ਕੇ ਰਾਜੀ ਆ।
ਮੈਂ ਕਹਦੂ ਕਿ ਚੰਗਾ ਫਿਰ ਤੂੰ ਮਾਸੀ ਨਾਲ ਗੱਲ ਕਰ ਲੈ, ਮੈਂ ਵੀ ਕਰ ਲਊ, ਉਹਦਾ ਦਿਮਾਗ ਠੰਡਾ ਹੋ ਜਾਊਗਾ।
ਠੀਕ ਆ,
ਇਹ ਗੱਲਾਂ ਨੇ ਆਪਣੀਆਂ, ਠੀਕ ਆ? ਹੁਣ ਸਾਰ ਤਾਂ
ਚਲੋ ਜੀ,
ਬਸ ਠੀਕ ਆ।
ਪਹਿਲਾਂ ਤੂੰ ਮੈਨੂੰ ਮੇਰੀ ਗੱਲ ਸੁਣਾ, ਹੁਣ ਸਾਰ ਤਾਂ ਤੂੰ ਮੈਨੂੰ ਇਹ ਕਹੇਗਾ ਮਾਂ ਕੀ ਹੋ ਗਿਆ, ਤੂੰ ਐ ਬੈਠੀ ਨਾ ਕੁਛ ਖਾਦਾ ਨਾ ਪੀਤਾ।
ਰਾਈਟ।
ਮੈਂ ਤੂੰ ਇੱਥੇ ਪਈਆਂ ਬਾਹਰ, ਤੂੰ ਖਾ ਪੀ ਲੈ, ਰੋਟੀ ਵੀ ਨਹੀਂ ਖਾਧੀ ਤੈਨੇ ਹੈ।
ਹਾਂ, ਕਹਿ ਮੈਨੂੰ ਪਤਾ ਤੂੰ ਜਿਹੜੀ ਗੱਲੋਂ ਗੁੱਸੇ, ਮੈਂ ਸਭ ਜਾਣਦਾ।
ਅੱਛਾ।